ਜਾਰੀ ਹੈ ਬਹਾਲੀ ਦੇ ਵਿੱਚ ਵੀ ਚੰਡੀਗੜ੍ਹ ਦੇ ਵਿੱਚ ਖਾਤੇ ਪ੍ਰੋਜੈਕਟ ਕੀਤਾ ਜਾ ਰਿਹਾ ਇਨਕਮ ਟੈਕਸ ਵਿਭਾਗ ਦੇ ਬਾਹਰ ਦੇਖੋ ਜੀ ਇਹ ਪੇਸ਼ ਭਰ ਦੇ ਵਿੱਚ ਅੱਜ ਇਨਕਮ ਟੈਕਸ ਡਿਪਾਰਟਮੈਂਟ ਦੇ ਦਫਤਰਾਂ ਦੇ ਬਾਹਰ ਹੈਡਕੁਆਟਰਸ ਜਿਹੜੇ ਨੇ ਉਹਨਾਂ ਦੇ ਬਾਹਰ ਧਰਮੀ ਕਾਂਗਰਸ ਪਾਰਟੀ ਲਾ ਰਹੀ ਹੈ ਪੂਰਾ ਕਾਰਨ ਇਹ ਹੈ ਕਿ ਪਿਛਲੇ 3 ਦਿਨ ਪਹਿਲਾਂ ਜਿਸ ਪ੍ਰਕਾਰ ਇਨਕਮ ਟੈਕਸ ਡਿਪਾਰਟਮੈਂਟ ਨੇ ਅਚਨਚੇ ਕਾਂਗਰਸ ਪਾਰਟੀ ਦੇ ਖਾਤਿਆਂ ਨੂੰ ਸੀਲ ਕਰ ਦਿੱਤਾ ਗਿਆ ਬਹਾਨਾ ਬਣਾ ਕੇ ਕਿ ਅਸੀਂ ਇਨਕਮ ਟੈਕਸ ਰਿਟਰਨ ਜਿਹੜੀ ਹੈ ਉਹ ਲੇਟ ਭਰੀ ਹੈ ਸੋ ਅਸੀਂ ਤੁਹਾਨੂੰ ਹਰਜਾਨਾ ਭਰਦੇ ਆ ਆਲਰੇਡੀ ਜਿਹੜਾ ਕੇਸ ਹੈ ਟ੍ਰਿਬਿਊਨਲ ਕੋਲੇ ਸਾਡਾ ਚੱਲ ਰਿਹਾ ਹੈ ਟ੍ਰਿਬਿਊਨਲ ਜੋ ਫੈਸਲਾ ਕਰੇਗਾ ਉਹ ਸਾਨੂੰ ਮਨਜ਼ੂਰ ਹੋਏਗਾ ਉਸ ਤੋਂ ਬਾਅਦ ਸੁਪਰੀਮ ਕੋਰਟ ਹੈ ਹਾਈ ਕੋਰਟ ਹੈ ਲੇਕਿਨ ਅਚਨ ਚੇਤ ਖਾਤੇ ਬੰਦ ਜਿਹੜੇ ਕੀਤੇ ਗਏ ਉਹ ਮੈਂ ਸਮਝਦਾ ਕਿ ਸਰਾਸਰ ਡੈਮੋਕ੍ਰੇਸੀ ਦਾ ਔਰ ਆਪੋਜੀਸ਼ਨ ਪਾਰਟੀਆਂ ਦਾ ਜਿਹੜੀ ਸਾਹ ਪ੍ਰਣਾਲੀ ਹੈ ਯਾਨੀ ਕਿ ਜਿਸ ਘਰ ਦੀ ਜਾਂ ਜਿਸ ਪਰਿਵਾਰ ਦੀ ਜਾਂ ਜਿਸ ਪਾਰਟੀ ਦੀ ਜਾਂ ਜਿਸ ਕੋਈ ਵੀ ਕੰਪਨੀ ਦੀ ਅਗਰ ਉਹਦੇ ਖਾਤੇ ਸੀਲ ਕਰ ਦਿਓਗੇ ਤਾਂ ਜੋ ਆਪਰੇਟ ਹੀ ਨਾ ਕਰਨ ਪਾਉਣ ਪਾਉਣ ਇਹ ਪੁਰਾਣਾ ਕੇਸ ਹੈ ਕੋਈ ਅੱਜ ਦਾ ਨਵਾਂ ਕੇਸ ਨਹੀਂ ਔਰੇ ਅਚੰਚੇਤ ਜਦੋਂ ਇਲੈਕਸ਼ਨ ਆ ਗਏ ਅੱਜ ਇਲੈਕਸ਼ਨਾਂ ਤੇ 3 ਮਹੀਨੇ ਰਹਿ ਗਏ ਹੁਣ ਜੇ ਸਾਡੇ ਖਾਤੇ ਸੀਲ ਕਰ ਦੇਓਗੇ ਤਾਂ ਜਿਹੜਾ ਕੋਈ ਅਸੀਂ ਖਰਚਾ ਕਰਨਾ ਹੋਵੇਗਾ ਉਹ ਕਿੱਦਾਂ ਕਰਾਂਗੇ ਹਾਲਾਂਕਿ ਇਹ ਸਰਾਸਰ ਤਕਾਜ਼ਾਸੀ ਹੈ ਬਹੁਤ ਵੱਡਾ ਫੈਸਲਾ ਜਿਹੜਾ ਇਲੈਕਟਰਲ ਬਾਂਡਸ ਦੇ ਖਿਲਾਫ ਸੁਪਰੀਮ ਕੋਰਟ ਨੇ ਕੀਤਾ ਹੈ ਕੀ ਹੈ ਉਹਨਾਂ ਨੇ ਕਿਹਾ ਇਹ ਇਹ ਲੀਗਲ ਕਰਪਸ਼ਨ ਕਰ ਦਿੱਤੀ ਗਈ ਹੈ ਹੈ ਕਰਪਸ਼ਨ ਪਾਰਟੀਆਂ ਦੀ ਔਰ ਜਿਸ ਪ੍ਰਕਾਰ ਪਿਛਲੇ 6 ਸਾਲਾਂ ਚ 350 ਕਰੋੜ ਰੁਪਿਆ ਇਲੈਕਟਰੋਲ ਬਾਂਡ ਜਾਨੇ ਕੀ ਕਾਰਪੋਰੇਟ ਘਰਾਣਿਆਂ ਨੇ ਪੈਸਾ ਦਿੱਤਾ ਬੀਜੇਪੀ ਨੂੰ 97% ਬੀਜੇਪੀ ਪੈਸਾ ਲੈਗੀ 3% ਅਦਰ ਦੇਸ਼ ਦੀਆਂ ਪਾਰਟੀਆਂ ਔਰ ਉਹਦੇ ਚ ਇਹ ਵੀ ਕਾ ਗਿਆ ਇਹਨਾਂ ਨੇ ਸੰਸ਼ੋਧਨ ਕੀਤਾ ਸੀ ਕਿ ਇਲੈਕਟਰੋਲ ਬਾਂਡ ਜਦੋਂ ਕੋਈ ਦੇਗਾ ਔਰ ਕੋਈ ਕੋਈ ਕਿਸੇ ਪ੍ਰਕਾਰ ਦੀ ਆਰਟੀਆ ਨਹੀਂ ਲੈ ਸਕਦਾ ਅਸੀਂ ਕਿਸੇ ਪ੍ਰਕਾਰ ਦੀ ਕੋਈ ਇਨਫੋਰਮੇਸ਼ਨ ਨਹੀਂ ਦੇਵਾਂਗੇ ਐਸੋ ਪਹਿਲਾਂ ਹੀ ਕਾਨੂੰਨ ਸੀ لیکن آمدن چوں کےول 10% جڑا حصہ ہے آمدن چوں 10% کسی پارٹی نوں دے سکدا ہے جیہڑے تے انکم ٹیکس دا کسے پرکار دا کوئی ٹیکس نہیں لگے گا ہن چاہے 100 کروڑ دے دے 50 کروڑ دے وہ تے کوئی ٹیکس نہیں لگے گا چاہے 500 کروڑ دے دے تے نہ ہی کوئی انفارمیشن کسے نوں دسی جائے گی حالانکہ ایس بی ائی یو اے ਦਿੱਤਾ ਗਿਆ ਇਹ ਕੰਮ SBI ਬੈਂਕ ਜਿਹੜਾ ਇਲੈਕਟਰੋਨਲ ਬਾਂਡਸ ਦਿੰਦਾ ਹੈ ਸਮੇਂ-ਸਮੇਂ ਸਰ ਜਦੋਂ ਰਿਜ਼ਰਵ ਬੈਂਕ ਦੇ ਮੁਖੀਆਂ ਤੋਂ ਇਨਫੋਰਮੇਸ਼ਨ ਮੰਗੀ ਗਈ ਉਹਨਾਂ ਨੇ ਕਿਹਾ ਕਿ ਇਹ ਸਾਰਾ ਸਿਸਟਮ ਪੈਸ਼ ਨੈਸ਼ ਹੋ ਜਾਏਗਾ ਇਹ ਤੁਸੀਂ ਨਾ ਕਰੋ ਲੇਕਿਨ ਆਲਰੇਡੀ ਸਲਾਹ ਉਹ ਦੋ ਮੰਗੀ ਗਈ 3 ਦਿਨ ਪਹਿਲਾਂ ਤੇ ਜਦੋਂ ਫਾਈਨਾਂਸ ਡਿਪਾਰਟਮੈਂਟ ਦੀ ਬੁੱਕਲੇਟ ਛਪ ਚੁੱਕੀ ਸੀ ਅਨਾਉਂਸਮੈਂਟ ਕਰਨੀ ਸੀ ਸੋ ਮੇਰੇ ਕਹਿਣ ਦਾ ਮਤਲਬ ਕਿੱਡਾ ਵੱਡਾ ਭਾਜਪੀ ਦਾ ਘੁਟਾਲਾ ਹੈ ਅੱਜ ਸਾਨੂੰ ਲੋਕ ਕਹਿੰਦੇ 70 ਸਾਲ ਨੇ ਕੀ ਕੀਤਾ 70 ਸਾਲਾਂ ਦੀ ਪਾਰਟੀ ਕੋਲੇ 138 ਬਾਰੇ ਪੁਰਾਣੀ ਪਾਰਟੀ ਕੋਲੇ ਦੇਸ਼ ਆਜ਼ਾਦ ਹੋਏ ਨੂੰ 70 ਸਾਲ ਹੋ ਗਏ ਸਾਡੇ ਕੋਲੇ 170 80 ਕਰੋੜ ਰੁਪਇਆ ਹੈ ਦੂਜੇ ਪਾਸੇ ਜਿਹੜੀ 10 ਸਾਲਾਂ ਚ ਹੋਂਦ ਚ ਪਾਰਟੀ ਆਈ ਹੈ ਉਹਦੇ ਕੋਲੇ 500 ਕਰੋੜ ਰੁਪਇਆ ਹੈ ਇਹ ਅਸੀਂ ਨਹੀਂ ਕਰ ਸਕੀ ਇਹਦੀ ਕੌਣ ਇਨਕੁਆਰੀ ਕਰੇਗਾ ਜਾਂਚ ਕਰੇਗਾ ਕੋਰਟ ਸੁਪਰੀਮ ਕੋਰਟ ਨੇ ਕਿਹਾ ਕਿ ਉਹਨਾਂ ਘਰਾਣਿਆਂ ਦੇ ਨਾਮ ਉਜਾਗਰ ਕੀਤੇ ਜਾਣ ਜਿਨ੍ਹਾਂ ਘਰਾਣਿਆਂ ਨੇ ਪੋਲੀਟੀਕਲ ਪਾਰਟੀਆਂ ਨੂੰ ਇਲੈਕਟਰੋਲ ਬਾਂਡ ਦਿੱਤੇ ਹੈ ਤਾਜੋ ਸੁਭਾਗ ਪਤਾ ਲੱਗੇਗਾ ਕਿ ਕਿਹੜੀ ਕੰਪਨੀ ਨੇ ਕਿੰਨੇ ਇਲੈਕਟਰੋਲ ਬਾਂਡ ਕਿਹੜੇ ਪਾਰਟੀ ਨੂੰ ਦਿੱਤੇ ਤੇ ਰਾਜਨੀਤਿਕ ਫਾਇਦਾ ਉਹਨੇ ਤਾਂ ਕੀ ਲਿਆ ਸੋ ਆ ਅੱਜ ਅਸੀਂ ਧਰਨਾ ਲਾਉਣ ਆਏ ਸੀ ਮੋਦੀ ਸਾਹਿਬ ਨੇ ਦੇਸ਼ ਸਾਰਾ ਵੇਚਦਾ ਹਾਂ ਤਿੰਨ ਚੀਜ਼ਾਂ ਮੁੱਲ ਲੈ ਲੀਆਂ ਪੱਕੇ ਤੌਰ ਤੇ ਈਡੀ ਸੀਬੀਆਈ ਤੇ ਇਨਕਮ ਟੈਕਸ ਹੁਣ ਜਿਸ ਨੂੰ ਵੀ ਡਰਾਉਣਾ ਧਮਕਾਉਣਾ ਹੁੰਦਾ ਉਹਨੂੰ ਇਹਨਾਂ ਏਜੰਸੀਆਂ ਦਾ ਇਸਤੇਮਾਲ ਕਰਕੇ ਡਰਾਉਂਦੇ ਧਮਕਾਉਂਦੇ ਆ ਕਈਆਂ ਨੂੰ ਆਪ ਦੇ ਨਾਲ ਸ਼ਾਮਲ ਕਰ ਲੈਂਦੇ ਆ ਸੋ ਮੇਰੇ ਕਹਿਣ ਤੋਂ ਪਾਵਾ ਇਹ ਨਹੀਂ ਚੱਲੇਗਾ ਲੋਕਤੰਤਰ ਦੀ ਹੱਪਿਆ ਨਹੀਂ ਹੁੰਦਾਂਗੇ ਅਸੀਂ ਲੜਾਂਗੇ ਮਰਤੇ ਦਮ ਤੱਕ ਲੜਾਂਗੇ ਗਾਂਧੀ ਜੀ ਦੀ ਸੋਚ ਤੇ ਭਗਤ ਸਿੰਘ ਜੀ ਦੀ ਸੋਚ ਤੇ ਸ਼ਹੀਦਾਂ ਦਾ ਮੁੱਦਮ ਸਿੰਘ ਦੀ ਸੋਚ ਤੇ ਅਸੀਂ ਲੜ ਕੇ ਮਰਾਂਗੇ ਨਾ ਕਿ ਅਸੀਂ ਡਰ ਕੇ ਮਰਾਂਗੇ ਸਰ ਕਿਸਾਨੀ ਅੰਦੋਲਨ ਚੱਲ ਸਰ ਕਿਸਾਨੀ